ਜਿਹੜਾ ਸੱਜਣ ਲੈ ਕੇ ਜਾਊ, ਸਮੱਸਿਆ ਤਾਂ ਨਹੀਂ ਆਊ, ਦਿੱਕਤ ਤਾਂ ਨਹੀਂ ਕੋਈ ਆਊ ਉਹਨੂੰ?
ਇੱਕ ਰੁਪਈਏ ਦਾ ਵੀ ਲਾਂਭਾ ਨਹੀਂ ਹੈਗਾ ਜੀ ਇਹਦਾ ਆਪਣਾ।
ਇਹਦੇ ਟਾਇਰ ਕਿਹੜੀ ਕੰਪਨੀ ਦੇ ਨੇ?
ਇਹ ਜੇਕੇ ਦੇ ਨਹੀਂ ਚਾਰੇ ਜੀ।
ਚਾਰੇ ਟਾਇਰ ਹੈਗੇ ਨੇ ਜੇਕੇ ਦੇ, ਹਨਾ?
ਚਾਰ ਸਾਲ ਹੋ ਗਏ ਆਪਣੇ ਤੋਂ ਐਵੇਂ ਹੱਥ ਨਹੀਂ ਧਰਾਇਆ ਜੀ ਇਹਨੇ, ਪੂਰਾ ਵਧੀਆ ਚੱਲ ਚਲਾਵੇ ਦਾ ਪੂਰਾ ਵਧੀਆ ਜੀ।
ਅੱਛਾ ਐ ਮਿੱਤਰੋ, ਅੱਜ ਨਾ ਇਹ ਵੀਡੀਓ ਉਹ ਭਰਾਵਾਂ ਵਾਸਤੇ ਆ ਜਿਹੜੇ ਸੱਜਣ ਸਾਨੂੰ ਫੋਨ ਲਾਉਂਦੇ ਹੁੰਦੇ ਆ, ਕਹਿੰਦੇ ਬਾਈ ਯਾਰ ਸੀਜ਼ਨ ਆ ਰਿਹਾ, ਬਿਲਕੁਲ ਤਿਆਰੀ ਦੇ ਵਿੱਚ ਹੈ, ਵੀ ਸਾਨੂੰ ਕੋਈ ਵਾਜਬ ਜਿਹੇ ਰੇਟ ਦਾ ਟਰੈਕਟਰ ਚਾਹੀਦਾ। ਤੇ ਅੱਜ ਇਹ ਵੀਡੀਓ ਉਹ ਭਰਾਵਾਂ ਵਾਸਤੇ ਸਪੈਸ਼ਲ ਬਣਾਉਣ ਲੱਗਿਆ, ਕਿਉਂਕਿ ਅੱਜ ਨਾ ਵਾਜਬ ਜਿਹੇ ਰੇਟ ਦਾ ਟਰੈਕਟਰ ਲੱਭਿਆ ਇੱਕ ਪੰਜਾਬ ਨੰਬਰ ਦਾ। ਅੱਜ ਪਿੰਡ ਖੀਵਾ ਖੁਰਦ ਦੇ ਵਿੱਚ ਪਹੁੰਚਿਆ ਹੋਇਆ। ਇਹ ਪਿੰਡ ਖੀਵਾ ਖੁਰਦ ਮਾਨਸਾ ਜ਼ਿਲ੍ਹੇ ਦਾ ਪਿੰਡ ਹੈ। ਇਹਦੇ ਲਾਗੇ ਕਿਹੜੇ ਕਿਹੜੇ ਪਿੰਡ ਆ ਜਾਂਦੇ ਨੇ, ਕਿਹੜੇ ਬਾਈ ਦੇ ਘਰੇ ਪਹੁੰਚਿਆ, ਸਾਰਾ ਕੁਝ ਡਿਟੇਲ ਦੇ ਵਿੱਚ ਦੱਸਾਂਗੇ। ਤੇ ਪਹਿਲਾਂ ਆਪਾਂ ਬਾਈ ਨੂੰ ਮਿਲ ਲਈਏ, ਆਪਾਂ ਫਿਰ ਬਾਈ ਦੀ ਜ਼ਬਾਨੀ ਪੁੱਛਾਂਗੇ ਵੀ ਵੀ ਇਹ ਟਰੈਕਟਰ ਕਾਹ ਤੋਂ ਵੇਚ ਰਹੇ ਹੋ, ਕੀ ਇਹਦਾ ਮੰਗਦੇ ਹੋ, ਕਿਹੜਾ ਟਰੈਕਟਰ ਹੈ, ਸਾਰਾ ਕੁਝ ਦੱਸਦੇ ਹਾਂ। ਪਹਿਲਾਂ ਸਵਾਗਤ ਕਰ ਲਈਏ। ਸਤਿ ਸ੍ਰੀ ਅਕਾਲ ਵੀਰੇ, ਕੀ ਹਾਲ ਹੈ ਹੈਪੀ?
ਕੀ ਹਾਲ? ਸਤਿ ਸ਼੍ਰੀ ਅਕਾਲ। ਵਧੀਆ ਜੀ, ਚੜ੍ਹਦੀ ਕਲਾ, ਵਧੀਆ ਜੀ, ਪੂਰਾ ਵਧੀਆ ਜੀ ਕੰਮ ਕਰ।
ਠੀਕ ਹੈ, ਕੰਮ ਕਾਰ ਕਿਵੇਂ ਚੱਲਦਾ? ਤੇ ਆਪਾਂ ਟਰੈਕਟਰ ਵਿਕਾਊ ਕਰਤਾ ਹੈ Swaraj ਸੱਤ ਸੌ ਪੈਂਤੀ।
ਹਾਂਜੀ, ਬਕਾਊ ਕਰਦਾ। ਸੱਤ ਸੌ ਪੈਂਤੀ ਜੀ।
ਕਿੰਨਾ ਟਾਈਮ ਹੋ ਗਿਆ ਬਈ ਤੁਹਾਡੇ ਲਵੇ ਟਰੈਕਟਰ ਨੂੰ?
ਆਪਣੇ ਕੋਲੇ ਤਕਰੀਬਨ ਚਾਰ ਕੁ ਸਾਲ ਹੋ ਗਏ ਜੀ ਇਹਨੂੰ।
ਚਾਰ ਸਾਲ ਹੋ ਗਏ।
ਹਾਂਜੀ।
ਤੁਸੀਂ ਚਲਾਉਂਦੇ ਹੋ ਬਈ, ਚੱਲ ਚਲਾਵੇ ਦਾ ਕਿਵੇਂ ਆ?
ਚੱਲ ਚਲਾਵੇ ਦਾ ਪੂਰਾ ਵਧੀਆ ਜੀ, ਪੂਰਾ ਵਧੀਆ ਜੀ।
ਪੂਰਾ ਵਧੀਆ। ਜਿਹੜਾ ਸੱਜਣ ਲੈ ਕੇ ਜਾਊ, ਕੋਈ ਸਮੱਸਿਆ ਤਾਂ ਨਹੀਂ ਆਊ, ਦਿੱਕਤ ਤਾਂ ਨਹੀਂ ਕੋਈ ਆਊ ਉਹਨੂੰ?
ਹਾਂਜੀ। ਕੋਈ ਇੱਕ ਰੁਪਈਏ ਦਾ ਵੀ ਲਾਂਭਾ ਨਹੀਂ ਹੈਗਾ ਜੀ ਇਹਦਾ। ਆਪਣੇ ਘਰੇ ਚੈੱਕ ਕਰਕੇ ਲੈ ਕੇ ਜਾਵੇ, ਕੋਈ ਐਂ ਕਹੇ ਵੀ ਅਸੀਂ ਮਹੀਨਾ ਬਾਹ ਕੇ ਚੈੱਕ ਕਰਕੇ, ਕੋਈ ਆਪਾਂ ਨੂੰ ਕੋਈ ਉਹ ਨਹੀਂ ਹੈਗਾ ਜੀ ਇਹਦਾ।
ਹਾਂ ਹੂੰ ਹਾਂ ਅੱਛਾ, ਗਾਰੰਟੀ ਹੈ ਜਾਣੀ ਕਿ ਪੂਰੀ, ਚਾਰ ਸਾਲਾਂ ਤੋਂ ਆਪਣੇ ਲਵੇ ਚੱਲਦਾ।
ਹਾਂਜੀ, ਗਾਰੰਟੀ ਹੈ ਰੇਟ ਦੀ ਪੂਰੀ ਜੀ। ਆਪਣੇ ਲਵੇ ਚੱਲ ਰਿਹਾ ਜੀ ਚਾਰ ਸਾਲ।
ਤੇ ਬਈ ਇਹਦੇ ਟਾਇਰ ਕਿਹੜੀ ਕੰਪਨੀ ਦੇ ਨੇ?
ਇਹ ਜੇਕੇ ਦੇ ਨਹੀਂ ਚਾਰੇ ਜੀ।
ਚਾਰੇ ਟਾਇਰ ਹੈਗੇ ਨੇ ਜੇਕੇ ਦੇ, ਹਨਾ? ਕਿੰਨੇ ਕ ਪੈਸੇ ਟਾਇਰ ਹੋਣੇ ਆ ਵੀ? ਚਾਰੇ ਟਾਇਰ ਕੰਪਨੀ ਦੇ ਨੇ,
ਇਹ ਸੱਠ ਤੋਂ ਸੱਤਰ ਪੈਸਿਆਂ ਦੇ ਵਿਚਾਲੇ ਵਿਚਾਲੇ ਹੋਣਗੇ ਜੀ।
ਸੱਠ ਤੋਂ ਸੱਤਰ ਪੈਸੇ ਟਾਇਰ ਹੈਗੇ ਆ।
ਹਾਂਜੀ,
ਓਕੇ, ਇਹ ਕੰਡੀਸ਼ਨ ਤਾਂ ਲਗਭਗ ਓਰੀਜਨਲ ਹੀ ਹੈ ਸਾਰਾ।
ਰੀਜਨਲ ਹੀ ਹੈ ਜੀ ਸਾਰਾ ਜੀ। ਆਪਾਂ ਕੋਈ ਚਾਰ ਸਾਲ ਹੋ ਗਏ ਆਪਣੇ ਤੋਂ ਐਵੇਂ ਹੱਥ ਨਹੀਂ ਧਰਾਇਆ ਜੀ ਇਹਨੇ, ਪੂਰਾ ਵਧੀਆ ਚੱਲ ਚਲਾਵੇ ਦਾ ਪੂਰਾ ਵਧੀਆ ਜੀ।
ਅੱਛਾ, ਧਰਮੇ ਮੈਨੂੰ ਬਾਈ ਨੇ ਗੱਲ ਦੱਸੀ ਤੇ ਕਹਿੰਦਾ ਬਾਈ ਇਹਦੇ ਐਂਡ ਹਾਲੇ ਤੱਕ ਨਾ ਆ ਦੇਖ ਲਈ, ਚੈੱਕ ਕਰਵਾ ਦੇ ਲੈ, ਐਂਡ ਕਹਿੰਦਾ ਹਾਲੇ ਤੱਕ ਨਾਲ ਦੇ ਨੇ ਆ, ਸਾਰਾ ਰੰਗ ਦੇਖ ਲੈ, ਚੈੱਕ ਕਰਵਾ ਦੇ। ਉਹ ਤੋਂ ਬਾਅਦ ਤੇ ਕੰਡੀਸ਼ਨ ਦਾ ਵੀ ਟਰੈਕਟਰ ਘੈਂਟ ਆ। ਬਾਈ ਇਹਦਾ ਨੰਬਰ ਕਿੱਥੋਂ ਦਾ?
ਨੰਬਰ ਪੰਜਾਬ ਦਾ ਜੀ।
ਨੰਬਰ ਪੰਜਾਬ ਹੈ।
ਹਾਂਜੀ।
ਓਕੇ, ਤੇ ਡੈਕ ਡੁੱਕ ਤੁਸੀਂ ਆਪ ਹੀ ਲਵਾਇਆ ਸੀ ਕਿ ਇੱਦਾਂ ਹੀ ਲੱਗਿਆ ਹੋਇਆ ਸੀ?
ਨਹੀਂ ਨਹੀਂ, ਇਹ ਆਪਾਂ ਆਪ ਲਵਾਇਆ ਜੀ ਆਪਣਾ। ਹਾਂ ਹਾਂਜੀ, ਇਹ ਆਪਣੇ ਪਿੰਡ ਦਾ ਹੀ ਹੈ ਜੀ।
ਅੱਛਾ, ਆਪ ਲਵਾਇਆ ਸੀ। ਸੁੱਚਾ ਕਿੱਥੋਂ ਦਾ ਇਹ? ਇੱਥੋਂ ਦਾ ਹੀ ਹੈ, ਪਿੰਡ ਖੀਵਾ ਖੁਰਦ।
ਹਾਂਜੀ, ਖੀਵਾ ਖੁਰਦ ਜੀ।
ਸੱਚ ਇਹ ਪਿੰਡ ਖੀਵਾ ਖੁਰਦ ਪੈ ਕਿੱਥੇ ਜੇ ਗਿਆ, ਮੈਨੂੰ ਐਂ ਕਲੀਅਰ ਕਰਿਓ ਪਹਿਲਾਂ।
ਇਹ ਹੀ ਆਪਣੇ ਲਵੇ ਲਾਗੇ ਪਿੰਡ ਮਸ਼ਹੂਰ ਹੈ ਕੋਟਦੋਨਾ ਜੀ। ਕੋਟਦੋਨੇ ਦੇ ਲਾਗੇ ਹੈ ਭਿੱਖੀ ਦੇ ਜੀ।
ਹਾਂ
ਧਨੌਲੇ ਤੋਂ ਵੀਹ ਕਿਲੋਮੀਟਰ ਦੂਰ ਰਹਿ ਜਾਂਦਾ ਜੀ, ਭਿੱਖੀ ਤੋਂ ਦਸ ਕਿਲੋਮੀਟਰ ਦੂਰ ਰਹਿ ਜਾਂਦਾ ਜੀ।
ਓਕੇ, ਆਪਣੇ ਕੋਟਦੋਨਾ ਪਿੰਡ ਹੈਗਾ, ਪ੍ਰੋਡਿਊਸਰ ਉਹਨਾਂ ਦਾ ਭਾਨੇ ਸਿੱਧੂ ਰਹਿੰਦਾ ਹਨਾ, ਤੇ ਉਹਦੇ ਗੁਆਂਢ 'ਚ ਤੁਹਾਡਾ ਪਿੰਡ ਹੈ।
ਹਾਂਜੀ ਹਾਂਜੀ, ਭਾਨੇ ਸਿੱਧੂ ਦਾ ਪਿੰਡ ਹੈ ਜੀ।
ਕਿੰਨੀ ਦੂਰ ਪੈ ਜਾਂਦਾ ਇੱਥੋਂ ਕੋਟਦੋਨਾ?
ਹਾਂਜੀ, ਉਹਨਾਂ ਤੋਂ ਚਾਰ ਕਿਲੋਮੀਟਰ ਦੂਰ ਪੈ ਜਾਂਦਾ ਜੀ।
ਚਾਰ ਕਿਲੋਮੀਟਰ ਕੋਟਦੋਨੇ ਤੋਂ ਆਪਣਾ ਪਿੰਡ ਪੈ ਜਾਂਦਾ। ਓਕੇ, ਤੇ ਬਈ ਇਹਨੂੰ ਸਤਾਨਵੇਂ ਮਾਡਲ ਹੈ, ਪੰਜਾਬ ਨੰਬਰ ਹੈ ਹਨਾ।
ਹਾਂਜੀ,
ਤੇ ਇਹਨੂੰ ਸਟਾਰਟ ਕਰਿਓ ਟਰੈਕਟਰ ਨੂੰ, ਆਪਾਂ ਇਹਦੀ ਵੜਕ ਵੀ ਦੇਖ ਲਈਏ ਯਾਰ ਹਨਾ। ਹਾਂ ਵਧੀਆ ਰਿਹਾ, ਕਰ ਦਿਓ ਬੰਦ। ਧਰਮੇ ਹਿੱਸਾ ਉਸਾ ਸਾਰਾ ਚੈੱਕ ਕਰਵਾ ਵੀ।
ਹਨਾ। ਆ ਪੈਰਦਾਨ ਚੈੱਕ ਕਰਵਾ, ਦੇਖ ਕੋਈ ਟੁੱਟ ਭੱਜ ਨਹੀਂ ਹੈ। ਆ ਬਲਾਕ ਦਾ ਸਾਰਾ ਚੈੱਕ ਕਰਵਾ ਦੇ, ਕੋਈ ਲੀਕਿੰਗ ਦੀ ਸਮੱਸਿਆ ਨਹੀਂ। ਇੱਧਰ ਆਈ, ਆ ਮਗਰਾੜ ਅੰਦਰੋਂ ਚੈੱਕ ਕਰਵਾ, ਰਿਮ ਚੈੱਕ ਕਰਵਾ ਦੇ, ਲੈ ਉੱਪਰੋਂ ਵੀ ਦਿਖਾ ਮਗਰਾੜ। ਹੂੰ ਆ ਯੂ ਲੱਗੀ ਹੋਈ ਹੈ ਤੇ ਆ ਲਿੰਕਾਂ ਲੁੰਕਾਂ ਦਾ ਕਰਵਾ ਚੈੱਕ। ਲਿੰਕ ਵਿੱਚ ਪੂਰਾ ਵਰਕਿੰਗ ਦੇ ਵਿੱਚ ਲਿਫਟ ਲੁਫਟ ਸਾਰੀ ਚੱਲਦੀ ਆ।
ਪੂਰਾ ਹੀ ਪੂਰਾ, ਕੋਈ ਇੱਕ ਰੁਪਏ ਦਾ ਨਹੀਂ ਹੈ ਨਾ, ਆਪਾਂ ਨੂੰ ਕੋਈ ਉਹ ਲਾਂਭਾ ਨਹੀਂ ਆਊਗਾ ਇਹਦਾ ਜੀ।
ਅੱਛਾ, ਤੇ
ਹਾਂਜੀ, ਜਿੱਥੇ ਖੜਾ ਇੱਥੇ ਹੀ ਖੜਾ ਹੋਊਗਾ ਜੀ, ਕੋਈ ਲੀਕਿੰਗ ਵਗੈਰਾ ਕੋਈ ਇੱਕ ਰੁਪਏ ਦੀ ਲੀਕਿੰਗ ਨਹੀਂ ਹੈਗੀ ਜੀ।
ਠੀਕ ਹੈ।
ਹਾਂਜੀ, ਆਪਣਾ ਘਰੂ ਟਰੈਕਟਰ ਹੈ ਜੀ, ਕੋਈ ਐ ਨਹੀਂ ਹੈਗਾ, ਪਿੱਛੋਂ ਵੀ ਆਪਾਂ ਰਿਸ਼ਤੇਦਾਰੀ ਚ ਹੀ ਲਿਆਂਦਾ ਹੋਇਆ ਸੀ ਇਹ।
ਅੱਛਾ, ਰਿਸ਼ਤੇਦਾਰਾਂ ਤੋਂ ਲਿਆਂਦਾ ਸੀ।
ਹਾਂਜੀ, ਉਦੋਂ ਪਿੱਛੇ ਪਤਾ ਨਹੀਂ ਕਿਹਦੇ ਕੋਲ ਚੱਲਿਆ ਜੀ, ਪਰ ਆਪਣੇ ਕੋਲੇ ਤਕਰੀਬਨ ਦਸ ਸਾਲ ਦੇ ਤਕਰੀਬਨ ਹੋ ਗਏ ਚੱਲਦੇ ਨੂੰ।
ਠੀਕ ਆ। ਇਹਦੇ ਕਾਗਜ਼ ਕੂਗਜ਼ ਤਾਂ ਹੈਗੇ ਸਾਰੇ ਆਪਣੇ ਲਵੇ?
ਸਾਰਾ ਕੁਝ ਓਕੇ ਹੈ ਜੀ ਸਾਰਾ।
ਓਕੇ।
ਹਾਂਜੀ,
ਤੇ ਬਈ ਮੈਨੂੰ ਇਹ ਦੱਸ, ਇਹਦੀ ਆਪਾਂ ਕੀ ਡਿਮਾਂਡ ਰੱਖੀ ਆ?
ਮੁੱਲ ਚਾਹੇ ਡੇਢ ਕਰਾ ਲਓ ਜੀ, ਆਪਣਾ ਇੱਕ ਪੰਤਾਲੀ ਦਾ ਦੇ ਦਿਆਂਗੇ ਜੀ, ਮਾਨਤਾਨ ਹੀ ਹੋਊਗਾ ਜੀ ਬਸ ਇਹਦੇ 'ਚ ਮਾਨਤਾਨ ਕਰ ਦਿਆਂਗੇ ਜੀ।
ਹਾਂ, ਇੱਕ ਲੱਖ ਪੰਤਾਲੀ ਦੇ ਵਿੱਚੋਂ ਮਾਨਤਾਨ ਕਰਾਂਗੇ, ਮੋੜਦੇ ਤਾਂ ਨਹੀਂ?
ਨਹੀਂ ਨਹੀਂ, ਮੋੜ ਜੇ ਕੋਈ ਆਊਗਾ ਚੱਲ ਕੇ ਸੱਜਣ ਵੀਰ, ਮੋੜਦੇ ਨਹੀਂ ਹੈਗੇ ਜੀ।
ਮੋੜਦੇ ਨਹੀਂ ਨਾ?
ਹਾਂ, ਮੋੜਦੇ ਨਹੀਂ, ਮਾਨਤਾਨ ਕਰਕੇ ਤੋਰਾਂਗੇ, ਟਰੈਕਟਰ ਦੇ ਕੇ ਤੋਰਾਂਗੇ ਜੀ।
ਹਾਂ, ਠੀਕ ਹੈ। ਤੇ ਲੈ ਮਿੱਤਰੋ ਆਜੋ ਕਰਾਂ ਫਟਾਫਟ।
ਹਾਂਜੀ,
ਬਈ ਨਾਂ ਤੁਹਾਡਾ ਹੈਗਾ ਹੈਪੀ, ਤੇ ਤੁਹਾਡਾ ਮੋਬਾਈਲ ਨੰਬਰ ਕਿੰਨਾ?
ਹੈਪੀ। ਸਤਾਨਵੇਂ ਸੱਤ ਸੌ ਬਾਨਵੇਂ ਜੀ ਉੱਨੀ ਨੌ ਸੌ ਚੌਂਤੀ ਚੌਂਤੀ।
ਹੂੰ ਉੱਨੀ ਨੌ ਸੌ ਚੌਂਤੀ। ਤੇ ਪਿੰਡ ਖੀਵਾ ਖੁਰਦ।
ਖੀਵਾ ਖੁਰਦ ਜੀ।
ਇਹਦੇ ਗੁਆਂਢ ਚ ਕਿਹੜੇ ਕਿਹੜੇ ਪਿੰਡ ਪੈ ਜਾਂਦੇ ਦੁਬਾਰੇ ਦੱਸਿਓ।
ਗਵਾਂਢ ਦੇ ਵਿੱਚ ਕੋਟਦੁੰਨਾ ਜੀ, ਤੇ ਆਪਾਂ ਨੂੰ ਧਨੌਲਾ ਪੈ ਜਾਂਦਾ ਜੀ ਵੀਹ ਕੁ ਕਿਲੋਮੀਟਰ ਦੂਰੀ, ਭਿੱਖੀ ਰਹਿ ਜਾਂਦਾ ਦਸ ਕਿਲੋਮੀਟਰ ਦੂਰੀ।
ਹਾਂ, ਓਕੇ, ਭੀਖੀ ਦਸ ਕਿਲੋਮੀਟਰ।
ਹਾਂਜੀ,
ਜਿਵੇਂ ਖੀਵੇ ਦੇ ਨਾਲ ਕਿਹੜੇ ਕਿਹੜੇ ਪਿੰਡ ਲੱਗੇ ਮੈਨੂੰ ਉਹ ਦੱਸਿਓ।
ਜਿਵੇਂ ਢੱਡਰੀਆਂ ਰਹਿ ਗਿਆ ਜੀ, ਸਾਹੋਕੇ ਰਹਿ ਗਿਆ ਜੀ, ਇਹ ਸਾਰੇ ਲਾ- ਲਾਗੇ ਲਾਗੇ ਪਿੰਡ, ਹਾਂਜੀ ਲਾਗੇ ਨੇ ਜੀ।
ਹਾਂ, ਓਕੇ, ਲਾਗੇ ਪਿੰਡ ਨੇ। ਓਕੇ। ਤੇ ਲੈ ਮਿੱਤਰੋ ਆਜੋ ਤੁਸੀਂ, ਜੇ ਕਿਸੇ ਭਰਾ ਨੇ ਖਰੀਦਣਾ ਸਵਰਾਜ ਸੱਤ ਸੌ ਪੈਂਤੀ ਤੇ ਗਾਰੰਟੀ ਟਰੈਕਟਰ ਦੀ ਬਾਈ ਕਹਿੰਦਾ ਪੂਰੀ ਹੈ, ਚਾਹੇ ਤੁਸੀਂ ਯਾਰ ਪੰਦਰਾਂ ਦਿਨ ਵਾਹ ਕੇ ਲੈ ਕੇ ਜਾਓ ਹਨਾ। ਤੇ ਚਾਰ ਸਾਲ ਤੋਂ ਬਾਈ ਦੇ ਘਰ ਹੀ ਚੱਲ ਰਿਹਾ, ਪਿੰਡ ਖੀਵਾ ਖੁਰਦ ਦਾ, ਜ਼ਿਲ੍ਹਾ ਮਾਨਸਾ ਦਾ ਪਿੰਡ ਆ। ਨਾਂ ਬਾਈ ਦਾ ਹੈਪੀ ਹੈ ਤੇ ਨੰਬਰ ਬਾਈ ਦਾ ਕੈਪਸ਼ਨ ਦੇ ਵਿੱਚ ਆਪਾਂ ਲਿਖ ਵੀ ਦਿੱਤਾ। ਤੇ ਫੋਨ ਲਾਓ ਯਾਰ ਜੇ ਕਿਸੇ ਸੱਜਣ ਨੇ ਆਹ ਟਰੈਕਟਰ ਲੈ ਜਾਣਾ।